ਹੋ ਭਾਬੀਆਂ ਨੱਕ ਬੁੱਲ੍ਹ ਵੱਟਦੀਆਂ ਨੇ ਤੇ ਵੀਰੇ ਬੇਵਸ ਲੱਗਦੇ ਨੇ। ਹੋ ਬੁੱਢੇ ਬਾਪ ਦੇ ਅੱਥਰੂ ਮਾਏ ਅੰਦਰੋਂ ਅੰਦਰੀ ਵਗਦੇ ਨੇ। ਉਹੀ ਘਰ ਹੈ, ਉਹੀ ਵਿਹੜਾ, ਉਹੀ ਘਰ ਹੈ, ਉਹੀ ਵਿਹੜਾ, ਤੇ ਕਾਹਦਾ ਮਾਣ ਭਰਾਵਾਂ ਨਾਲ। ਓ ਮਾਂ, ਮੈਂ ਮੁੜ ਨਹੀਂ ਪੇਕੇ ਆਉਣਾ, ਤੇ ਪੇਕੇ ਹੁੰਦੇ ਮਾਵਾਂ ਨਾਲ। ਓ ਮਾਂ, ਮੈਂ ਮੁੜ ਨਹੀਂ ਪੇਕੇ ਆਉਣਾ, ਤੇ ਪੇਕੇ ਹੁੰਦੇ ਮਾਵਾਂ ਨਾਲ। ਹੋ ਮੁੰਡਿਆਂ ਨਾਲੋਂ ਵੱਧ ਕੇ ਮੈਨੂੰ ਮਾਂ ਤੂੰ ਲਾਡ ਲਡਾਉਂਦੀ ਸੀ। ਹੋ ਮਿਸ਼ਰੀ ਘੋਲ ਘੋਲ ਕੇ ਮੈਨੂੰ ਹੋ ਕੱਚੇ ਦੁੱਧ ਪਿਆਉਂਦੀ ਰਹੀ। ਹੋ ਪੇਕਾ ਘਰ ਸੀ ਚੰਗਾ ਲੱਗਦਾ, ਹੋ ਪੇਕਾ ਘਰ ਸੀ ਚੰਗਾ ਲੱਗਦਾ, ਤੇਰੀਆਂ ਮੱਝੀਆਂ ਗਾਵਾਂ ਨਾਲ। ਓ ਮਾਂ, ਮੈਂ ਮੁੜ ਨਹੀਂ ਪੇਕੇ ਆਉਣਾ, ਤੇ ਪੇਕੇ ਹੁੰਦੇ ਮਾਵਾਂ ਨਾਲ। ਓ ਮਾਂ, ਮੈਂ ਮੁੜ ਨਹੀਂ ਪੇਕੇ ਆਉਣਾ, ਤੇ ਪੇਕੇ ਹੁੰਦੇ ਮਾਵਾਂ ਨਾਲ। ਓ ਮਾਂ, ਮੈਂ ਮੁੜ ਨਹੀਂ ਪੇਕੇ ਆਉਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Deep Gagan Team ਨਾਲ ਜੁੜੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਇਹ ਗੀਤ ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਉਣ ਵਾਲੀਆਂ ਵੀਡੀਓਜ਼ ਦੇਖਣ ਲਈ ਸਾਡਾ ਚੈਨਲ Deep Gagan Team ਨੂੰ ਲਾਈਕ ਔਰ ਸਬਸਕ੍ਰਾਈਬ ਕਰੋ। ਬਹੁਤ-ਬਹੁਤ ਧੰਨਵਾਦ।